ਹਾਂਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਅੱਜ ਬੇਨਤੀ ਕਰਨੀ ਸੀਗੀ, ਮੌਸਮ ਖਰਾਬ ਕਰਕੇ ਹਨਾ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਬਾਰਿਸ਼ ਹੋਈ ਆ ਰਾਤ, ਹੁਣ ਵੀ ਹੋ ਰਹੀ ਆ। ਫੋਨ ਆਈ ਜਾਂਦੇ ਭਰਾਵਾਂ ਦੇ ਵੀ ਬਾਈ ਮੰਡੀ ਲੱਗੂਗੀ ਕਿ ਨਹੀਂ। ਸੋ ਇਸੇ ਕਰਕੇ ਆਪਾਂ ਮੰਡੀ ਵਾਲੇ ਥਾਂ ਤੋਂ ਲਾਈਵ ਹੋਏ ਆ। ਇੱਧਰ ਤੁਸੀਂ ਦੇਖ ਲਓ ਵੀ ਜਿਹੜਾ ਆਪਣੇ ਰਾਤ ਕਣੀਆਂ ਪਈਆਂ ਸੀਗੀਆਂ, ਵੈਸੇ ਹੁਣ ਬੱਦਲਵਾਈ ਹੈਗੀ ਆ, ਮਾੜੀ ਮੋਟੀ ਕਣੀ ਪੈ ਰਹੀ ਆ, ਥੋੜ੍ਹੀ ਬਹੁਤ ਕਣੀ ਹਜੇ ਵੀ ਪੈ ਰਹੀ ਆ। ਪਰ ਜਿਹੜਾ ਮੰਡੀ ਹੈਗੀ ਅੱਜ ਉਹ ਬਾਈ ਜੀ ਭਲਾਈਆਣਾ ਮੰਡੀ ਅੱਜ ਲੱਗੂਗੀ ਇਸੇ ਜਗ੍ਹਾ ਤੇ। ਤੇ ਜਿਹੜੇ ਭਰਾਵਾਂ ਨੇ ਆਪਣੇ ਜਾਨਵਰ ਲੈ ਕੇ ਆਉਣੇ ਸੀਗੇ ਬਾਈ ਆਇਓ ਜ਼ਰੂਰ, ਪਰ ਜਿਹੜਾ ਰਸਤੇ ਦੇ ਵਿੱਚ ਕਈ ਵਾਰੀ ਬਾਰਿਸ਼ ਹੋਣ ਲੱਗ ਜਾਂਦੀ ਹੈ, ਮੌਸਮ ਖਰਾਬ ਆ, ਇਸ ਕਰਕੇ ਆਪਣਾ ਇੰਤਜ਼ਾਮ ਜਿਹੜਾ ਕਰਕੇ ਆਉਣਾ ਹੈਗਾ ਸਾਰੇ ਭਰਾਵਾਂ ਨੇ। ਜਿਹੜੇ ਮੋਟਰਸਾਈਕਲਾਂ ਤੇ ਜਾਨਵਰ ਲੈ ਕੇ ਆਉਂਦੇ ਆ ਉਹ ਆਪਦਾ ਬਈ ਧਿਆਨ ਨਾਲ ਆਉਣ, ਕਿਉਂਕਿ ਜਾਨਵਰ ਭਿੱਜ ਜਾਂਦਾ ਤਾਂ ਮੁੜ ਕੇ ਦਿੱਕਤ ਆਉਂਦੀ ਹੈ ਹਨਾ, ਬਿਮਾਰ ਹੋ ਜਾਂਦੇ ਆ ਜਾਨਵਰ। ਸੋ ਜਿਹੜੇ ਭਰਾਵਾਂ ਨੇ ਗੱਡੀਆਂ ਤੇ ਆਉਣਾ ਜਾਂ ਛੋਟੇ ਹਾਥੀ ਕਰਾ ਕੇ ਜਿਨ੍ਹਾਂ ਨੇ ਜ਼ਿਆਦਾ ਜਾਨਵਰ ਨਗ ਲੈ ਕੇ ਆਉਣੇ ਆ, ਤਾਂ ਉਹ ਬਈ ਆ ਸਕਦੇ ਆ। ਮੰਡੀ ਆਪਣੀ ਇੱਥੇ ਲੱਗਣੀ ਹੈਗੀ ਆ, ਆਪਾਂ ਮੰਡੀ ਵਾਲੀ ਜਗ੍ਹਾ ਤੇ ਬੈਠੇ ਆ ਇਸ ਸਮੇਂ, ਦੇਖੋ ਤੁਸੀਂ ਲਾਈਵ ਦੇ ਵਿੱਚ। ਤੇ ਮੰਡੀ ਇੱਥੇ ਹੀ ਲੱਗਣੀ ਹੈ ਮੱਲਣ ਰੋਡ ਤੇ ਆਪਣੇ ਖੇਤ ਦੇ ਵਿੱਚ। ਸਾਰੇ ਭਰਾ ਜ਼ਰੂਰ ਪਹੁੰਚਿਓ ਵੱਧ ਤੋਂ ਵੱਧ, ਜਿਨ੍ਹਾਂ ਨੇ ਜਾਨਵਰ ਖਰੀਦਣੇ ਆ ਜਾਂ ਵੇਚਣੇ ਆ ਹਨਾ, ਮੰਡੀ ਤੇ ਆਪਣੇ ਭਲਾਈਆਣੇ ਅੱਜ ਜ਼ਰੂਰ ਆਇਓ। ਤੇ ਜਿਵੇਂ ਹੁਣ ਮੌਸਮ ਚਲੋ ਹਜੇ ਠੀਕ ਆ, ਮਾੜੀ ਮੋਟੀ ਕਿਣਮਿਣ ਜਿਹੀ ਹੋ ਰਹੀ ਸੀਗੀ, ਲੱਗਦਾ ਹੈਗਾ ਵੀ ਉੱਚਾ ਹੋ ਜਾਊਗਾ। ਤੇ ਜੇਕਰ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਫਿਰ ਆਪਣੇ ਕੋਲ ਉਹੋ ਜਿਹਾ ਇੰਤਜ਼ਾਮ ਵੀ ਹੈਗਾ ਤੇ ਆਪਾਂ ਸ਼ੈੱਡ ਥੱਲੇ ਸ਼ਿਫਟ ਕਰ ਲਾਂਗੇ ਹਨਾ ਜਾਨਵਰਾਂ ਨੂੰ। ਤੇ ਸਾਰੇ ਭਰਾ ਜ਼ਰੂਰ ਪਹੁੰਚੋ ਬਈ, ਇਹ ਬੇਨਤੀ ਕਰਨੀ ਸੀਗੀ। ਆਪਾਂ ਮੰਡੀ ਵਾਲੀ ਜਗ੍ਹਾ ਤੇ ਖੜੇ ਆ ਹੁਣ ਇਸ ਸਮੇਂ। ਆਹ ਦੇਖ ਲਓ ਤੁਸੀਂ ਬਾਹਰ ਦਾ ਮੌਸਮ, ਕੋਈ ਦਿੱਕਤ ਨਹੀਂ ਬਈ ਜਿਹੜੇ ਭਰਾਵਾਂ ਨੇ ਗੱਡੀਆਂ ਤੇ ਆਉਣਾ ਹਨਾ, ਤੇ ਬਾਕੀ ਆਪਦਾ ਤਰਪਾਲ ਤਰਪੂਲ ਪਾ ਕੇ ਆਇਓ, ਕਿਉਂਕਿ ਮੌਸਮ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਆਪਾਂ ਨੂੰ ਪਤਾ ਵੀ ਖਰਾਬ ਹੈਗਾ। ਰਸਤੇ 'ਚ ਵੀ ਕਈ ਵਾਰੀ ਬਾਰਿਸ਼ ਹੋ ਸਕਦੀ ਹੈ ਹਨਾ, ਇੱਥੇ ਵੀ ਹੋ ਸਕਦਾ ਵੀ ਮੌਸਮ ਖਰਾਬ ਹੋ ਜੇ। ਸੋ ਆਪਾਂ ਦੱਸਣ ਦਾ ਆਪਣਾ ਫਰਜ਼ ਹੈ ਵੀ ਪਹਿਲਾਂ ਸਾਰੇ ਭਰਾਵਾਂ ਨੂੰ ਦੱਸਿਆ ਜਾਵੇ ਵੀ ਮੰਡੀ ਲੱਗਣੀ ਆ ਬਈ, ਮੰਡੀ ਲੱਗੂਗੀ। ਆਹ ਦੇਖ ਲਓ, ਰਾਤ ਇੱਥੇ ਕਣੀਆਂ ਆਈਆਂ ਸੀਗੀਆਂ ਮਾੜੀਆਂ ਮੋਟੀਆਂ, ਤੇ ਹੁਣ ਕੋਈ ਕੋਈ ਕਣੀ ਜਿਹੀ ਡਿੱਗ ਰਹੀ ਆ। ਤੇ ਉਮੀਦ ਹੈਗੀ ਆ ਵੀ ਹੁਣ ਮੌਸਮ ਕੁਝ ਸਮੇਂ ਤੱਕ ਸਾਫ਼ ਹੋ ਜੇ, ਚੱਕਿਆ ਜਾਊਗਾ ਹਨਾ। ਤੇ ਜੇਕਰ ਆਉਂਦੀ ਵੀ ਆ ਕੋਈ ਦਿੱਕਤ, ਆਪਣੇ ਕੋਲੇ ਸ਼ੈੱਡ ਦਾ ਪ੍ਰਬੰਧ ਹੈਗਾ ਬਈ, ਤੇ ਬੱਕਰੀਆਂ ਵਾਲੇ ਭਰਾਵਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੰਦੇ। ਜਾਨਵਰ ਆਪਦੇ ਲੈ ਕੇ ਆਇਓ, ਚਾਹ ਪਾਣੀ ਦਾ ਲੰਗਰ ਸਾਰਾ ਵਧੀਆ ਚੱਲੂਗਾ। ਇੱਥੇ ਹੀ ਮੰਡੀ ਲੱਗਦੀ ਹੁੰਦੀ ਹੈ ਹਰ ਵਾਰ, ਤੇ ਤੁਹਾਨੂੰ ਦਿਖਾਉਣੇ ਆ, ਤਾਂ ਹੀ ਆਪਾਂ ਲਾਈਵ ਹੋਏ ਆ।
ਅੱਜ ਨਾ ਫੋਨ ਬਹੁਤ ਆਏ ਸੀਗੇ ਵੀ ਬਾਰਿਸ਼ ਕਰਕੇ, ਜਿਹੜਾ ਮੌਸਮ ਖਰਾਬ ਕਰਕੇ ਵੀ ਬਾਈ ਮੰਡੀ ਲੱਗੂਗੀ ਕਿ ਨਹੀਂ, ਪੁੱਛਦੇ ਆ ਸਾਰੇ ਭਰਾ। ਤੇ ਮੰਡੀ ਤਾਂ ਬਾਈ ਲੱਗਣੀ ਹੁੰਦੀ ਆ ਹਨਾ, ਤੇ ਜੇ ਕੋਈ ਮੰਨ ਕੇ ਚੱਲੋ ਜ਼ਿਆਦੇ ਦੂਰੋਂ ਆਉਂਦਾ ਬਾਰਿਸ਼ 'ਚ, ਉਹ ਫਿਰ ਔਖਾ ਹੋ ਜਾਂਦਾ। ਬੰਦੇ ਦੇ ਮਨ ਦੇ ਵਿੱਚ ਡਰ ਵੀ ਹੁੰਦਾ ਵੀ ਯਾਰ ਜਾਨਵਰ ਵਿਕਣਗੇ ਕਿ ਨਹੀਂ। ਸੋ ਉਹ ਬੰਦਿਆਂ ਨੂੰ ਦੱਸਣ ਦੇ ਲਈ ਸਾਰੇ ਭਰਾਵਾਂ ਨੂੰ ਆਪਾਂ ਲਾਈਵ ਹੋਏ ਆ ਵੀ ਇੱਥੇ ਹੀ ਮੰਡੀ ਲੱਗਣੀ ਆ, ਆਹ ਜਗ੍ਹਾ ਤੇ ਹੀ, ਆਪਣੇ ਪਿੰਡ ਭਲਾਈਆਣੇ। ਸਾਰੇ ਭਰਾ ਜ਼ਰੂਰ ਪਹੁੰਚਿਓ। ਤੇ ਟਾਈਮ ਦੇ ਨਾਲ ਗਿਆਰਾਂ ਕੁ ਵਜੇ ਮੰਡੀ ਭਰ ਜਾਂਦੀ ਹੈ ਬਈ, ਸਾਢੇ ਨੌ ਦਾ ਸਮਾਂ ਹੋ ਚੁੱਕਿਆ। ਜਿਹੜੇ ਭਰਾਵਾਂ ਨੇ ਆਉਣਾ ਜਾਨਵਰ ਲੈ ਕੇ ਆਪਦਾ ਹੁਣ ਤੁਰ ਸਕਦੇ ਹੋ ਤੁਸੀਂ। ਜੇਕਰ ਜ਼ਿਆਦਾ ਮੌਸਮ ਖਰਾਬ ਹੁੰਦਾ ਹੈਗਾ ਤਾਂ ਆਪਣੇ ਕੋਲ ਸ਼ੈੱਡ ਦਾ ਪ੍ਰਬੰਧ ਹੈਗਾ, ਫਿਰ ਆਪਾਂ ਉੱਥੇ ਕਰ ਲਾਂਗੇ।
ਮੀਂਹ ਬਈ ਜਮਾ ਹੈ ਨਹੀਂ ਬਈ ਅੱਜ। ਆਇਓ ਮੰਡੀ ਤੇ ਆਇਓ।
ਆਇਓ ਆਇਓ, ਹੁਣ ਕੱਢੂਗਾ ਅੱਗੇ ਪਾੜੂ ਟਰੈਕਟਰ।